ਸਯਾਦ ਪੱਟੀ ਆਪਣੀਆਂ ਹਰਕਤਾਂ ਤੋਂ ਬਾਝ ਆਜੇ ਤੇ ਇੱਕ ਅਮਰਤਪਾਲ ਮਹਿਰੋ ਦੇ ਨਾਲ ਕੁਝ ਬੰਦੇ ਤਿੰਨ ਤੋਂ ਚਾਰ ਦਿਨਾਂ ਤੋਂ ਥ੍ਰੈਟ ਕਰਦੇ ਪਏ ਨੇ ਤੇਰਾ ਇਲਜ਼ਾਮ ਬਹੁਤ ਬੁਰਾ ਹੋਊਗਾ ਤੇਰੇ ਘਰ ਇਹ ਹੋਊਗਾ ਬਾਈ ਜੀ ਮੈਂ ਖੁੱਲਾ ਚੈਲੰਜ ਕਰਦਾ ਅਮਰਤਪਾਲ ਮਹਿਰੋ ਨੂੰ ਚੌਦੇ ਸਾਥੀਆਂ ਨੂੰ ਜੇ ਇਕੱਲੇ ਨਾਲ ਇਕੱਲਾ ਆ ਕੇ ਜਿੱਥੇ ਮਰਜੀ ਭਿੜ ਜੇ ਲੜਨ ਨੂੰ ਤਿਆਰ ਹੈ ਲੜਨ ਨੂੰ ਖੜੇ ਤਿਆਰ ਖੜੇ ਆ ਅਸੀਂ ਤੇ ਜਿਹੜੀ ਇਹਨਾਂ ਨੇ ਕਾਨੂੰਨ ਦੀ ਉਲੰਘਣਾ ਕੀਤੀ ਉਸ ਭੈਣ ਦਾ ਕਤਲ ਕੀਤਾ ਬਹੁਤ ਵੱਡੀ ਗਲਤੀ ਹੈ ਅਸੀਂ ਉਸ ਪਰਿਵਾਰ ਦੇ ਨਾਲ ਖੜੇ ਆ ਔਰ ਉਸ ਪਰਿਵਾਰ ਨੂੰ ਇਨਸਾਫ ਦਿਵਾ ਕੇ ਛੱਡਾਂਗੇ ਇਨਨੂੰ ਇਹ ਹੈ ਕਿ ਸਾਡੀ ਆਵਾਜ਼ ਨੂੰ ਦੁਬਾਨ ਦੀ ਕੋਸ਼ਿਸ਼ ਕਰਦਾ ਪਿਆ ਅਮਰਪਾਲ ਮਹਿਰ ਦੇ ਸਾਥੀ ਜਿਹੜੇ ਵੀ ਬਾਹਰੋਂ ਕਾਲ ਆ ਰਹੀਆਂ ਇੰਡੀਆ ਤੋਂ ਕਾਲ ਆ ਰਹੀਆਂ ਸਾਨੂੰ ਦੁਬਾਨ ਦੀ ਕੋਸ਼ਿਸ਼ ਕਰਦੇ ਕਿ ਇਹਨਨੂੰ ਅਸੀਂ ਦਵਾਇਆ ਜਾਵੇ ਅਸੀਂ ਸੱਚ ਲਈ ਖੜੇ ਹਾਂ ਸੱਚ ਦੀ ਆਵਾਜ਼ ਨੂੰ ਅਸੀਂ ਬੁਲੰਦ ਕਰਾਂਗੇ ਰਹੀ ਸਹਿਜਾਦ ਪੱਟੀ ਦੀ ਗੱਲ ਹੈ ਮੈਨੂੰ ਕਹਿੰਦਾ ਮੈਕਸੀਕੋ ਆ ਜਾ ਦੁਬਈ ਆ ਜਾ ਟਾਈਮ ਪਾਲਾ ਅਸੀਂ ਤੂੰ ਨੇਪਾਲ ਆ ਜਾ ਜੇ ਤੂੰ ਸਾਨੂੰ ਫੋਨ ਕਰਕੇ ਕਹਿੰਦਾ ਤੂੰ ਜਿੱਥੇ ਮਰਜ਼ੀ ਆ ਜਾ ਕਹਿੰਦਾ ਮੈਕਸੀਕੋ ਅਸੀਂ ਲੋੜ ਤੈਨੂੰ ਹੈ ਸਾਨੂੰ ਲੋੜ ਹੈ ਤੂੰ ਨੇਪਾਲ ਆ ਜਾ ਅਸੀਂ ਕਹਿ ਲੈਂਦੇ ਨੇ ਨੇਪਾਲ ਦੀ ਗੱਲ ਕਰੀ ਸੀ ਨੇਪਾਲ ਆ ਜਾ ਤੂੰ ਅਸੀਂ ਕੱਲੇ ਨਾਲ ਕੱਲਾ ਜਿੱਥੇ ਮਰਜ਼ੀ ਪੜਾ ਲੈ ਐਡਾ ਕੋ ਬਹੁਤਾ ਖੱਬੀ ਖਾਨ ਨਹੀਂ ਹੈ ਉਹ